ਅੱਜ ਅਸੀਂ ਕਰੀਬ ਆਜੋ ਆਜੋ 8 ਸਟੇਡੀਅਮ ਜਿਹੜੇ ਆ ਸਾਨੂੰ ਟੋਟਲ ਮੁਖਵੰਤੀ ਸਾਹਿਬ ਨੇ 35 ਸਟੇਡੀਅਮ ਦਿੱਤੇ ਆ ਸਾਡੇ ਵਿਧਾਨ ਸਭਾ ਕਾਈ ਨਾਲੇ ਲਈ ਤੇ ਅੱਜ ਅਸੀਂ 8 ਪਿੰਡਾਂ ਦੇ ਵਿੱਚ ਜਿਹੜਾ ਨੀ ਪੱਥਰ ਰੱਖਦੇ ਐਸ ਵੇਲੇ ਆਪਾਂ ਚਮਿਆਰੀ ਪਿੰਡ ਦੇ ਵਿੱਚ ਆ ਉਹਦਾ ਅਸੀਂ ਚਮਿਆਰੀ ਨੂੰ ਕਰੀਬ 43 ਲੱਖ ਰੁਪਏ ਜਿਹੜਾ ਉਹ ਦਿੱਤਾ ਸਾਡੀ ਕੋਸ਼ਿਸ਼ ਹੈ ਕਿ ਅਜ ਨਾਲੇ ਦੇ ਵਿੱਚ ਮਲਾਦੇੜੇ 100 ਦੇ ਕਰੀਬ ਸਾਡੇ ਸਟੇਡੀਅਮ ਬਣ ਜਾਣ। ਪਹਿਲੀ ਜਿਹੜੀ ਲਿਸਟ ਸਾਡੀ ਆਈ ਉਹ 35 ਸੀਐਮ ਸਾਹਿਬ ਨੇ ਦੇ ਦਿੱਤੇ ਆ। ਦੂਜੇ ਵੀ ਕਹਿੰਦੇ ਤੁਹਾਨੂੰ ਸਾਲ ਚੜ੍ਹਦੇ ਆ ਉਹ ਵੀ ਦੇ ਦਾਂਗੇ। ਸੋ ਇਹ ਸਾਡੇ ਸਟੇਡੀਅਮ ਦਾ ਵਿੱਚ ਕੰਮ ਜਿਹੜਾ ਹੋਣੇ ਹੀ ਫੌਰੀ ਤੌਰ ਤੇ ਜਿਹੜਾ ਸ਼ੁਰੂ ਹੋਊਗਾ ਕਿਉਂਕਿ ਸਭ ਦੇ ਪੈਸੇ ਆ ਗਏ ਆ, ਟੈਂਡਰ ਹੋ ਗਏ, ਸਭ ਕੁਝ ਹੋ ਗਿਆ। ਸੋ ਅਸੀਂ ਚਾਹੁੰਦੇ ਆ ਕਿ ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕੀਤੀਆਂ ਸੀਗੀਆਂ ਜੇਐਸਸੀ ਦੰਗਲਾ ਪੰਜਾਬ ਬਣਾਉਣਾ ਤੇ ਸਾਡੇ ਨੌਜਵਾਨ ਜਿਹੜੇ ਆ ਉਹ ਖੇਡ ਦੇ ਕੁੱਦ ਦੇ ਸਾਨੂੰ ਨਜ਼ਰ ਆਉਣੇ ਚਾਹੀਦੇ ਆ ਉਹਦੇ ਲਈ ਸਟੇਡੀਅਮ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਬਣਾਉਣੇ ਜ਼ਰੂਰੀ ਹੈ ਸੋ ਉਹਦੇ ਤਹਿਤ ਅਸੀਂ ਇਹ ਸਟੇਡੀਅਮ ਜਿਹੜੇ ਬਣਾਦੇ ਆ ਪੰਜਾਬ ਦੰਗਲਾ ਪੰਜਾਬ ਬਣਾਉਣਾ ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਦੇ ਵੱਲ ਉਤਸ਼ਾਹਤ ਕਰਨਾ ਉਹ ਸਾਡੀ ਪਹਿਲੀ ਜਿਹੜੀ ਡਿਊਟੀ ਆ ਉਹਦੇ 'ਚ ਆਪਾਂ ਲੱਗੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਕਾਫੀ ਸਹਾਇੀ ਹੋਣਗੇ ਬਿਲਕੁਲ ਬਹੁਤ ਜ਼ਿਆਦਾ ਇਹ ਸਹਾਇੀ ਹੋਣਗੇ ਕਿਉਂਕਿ ਦੇਖੋ ਜਿਹੜਾ ਜੂਥ ਹੈ ਸਾਡਾ ਜਿਹੜੀ ਇਹ ਉਮਰ ਹੁੰਦੀ ਆ ਜਦੋਂ ਆਪਾਂ 18 ਸਾਲ ਤੋਂ ਲੈ ਕੇ ਕਰੀਬ 27-28 ਸਾਲ ਤੱਕ 10 ਸਾਲ ਜਿਹੜੀ ਆ ਇਸ ਉਮਰ ਦੇ ਬੰਦੇ ਨੂੰ ਜਿਹੜੇ ਪਾਸੇ ਮਜ਼ਦੀ ਲਾ ਦੋ ਤੇ ਜੇ ਇਸ ਉਮਰ ਦੇ ਵਿੱਚ ਬੰਦਾ ਖੇਡਾਂ ਵਾਲੇ ਪਾਸੇ ਲੱਗ ਜਾਂਦਾ ਤੇ ਉਹਦੀ ਸੋਚ ਵੀ ਚੰਗੀ ਹੋ ਜਾਂਦੀ ਉਹਦਾ ਸਿਹਤ ਵੀ ਚੰਗਾ ਹੋ ਜਾਂਦਾ ਤਾਂ ਉਹ ਕਿਤੇ ਨਾ ਕਿਤੇ ਵਧੀਆ ਥਾਂ ਤੇ ਸੈੱਟ ਵੀ ਹੋ ਜਾਂਦਾ ਇਸ ਕਰਕੇ ਬੰਦਾ ਜਿਹੜਾ ਨਸ਼ਿਆਂ ਲੱਦੀ ਜਾਂਦਾ ਨਸ਼ਿਆਂ ਤੋਂ ਬਚਾਉਣ ਦਾ ਇੱਕ ਮਈਆ ਇੱਕ ਸਾਧਨ ਆ ਕਿ ਆਪਾਂ ਨੌਜਵਾਨਾਂ ਨੂੰ ਜਿਹੜੇ ਉਹ ਸਟੇਡੀਅਮ ਬਣਾ ਕੇ ਦੇਈਏ ਉਹ ਸੀਐਮ ਸਾਹਿਬ ਬਣਾ ਕੇ ਦੇ ਦੇ। ਕੀ ਅਪੀਲ ਕਰੋਗੇ ਨੌਜਵਾਨਾਂ ਨੂੰ? ਨਹੀਂ ਨਹੀਂ ਨੌਜਵਾਨਾਂ ਨੂੰ ਅਪੀਲ ਇਹ ਆ ਕਿ ਵੱਧ ਤੋਂ ਵੱਧ ਖੇਡੋ। ਆਪਾਂ ਨਸ਼ਿਆਂ ਤੋਂ ਦੂਰ ਰਹਿਣਾ। ਆਪਾਂ ਪੜ੍ਹਾਈ ਤੇ ਕੇਂਦ੍ਰਿਤ ਕਰਨਾ। ਅੱਜ ਦਾ ਯੁੱਗ ਜਿਹੜਾ ਪੜ੍ਹਾਈ ਦਾ ਮੁੱਲ ਹੈ। ਅੱਜ ਦੇ ਯੁੱਗ ਵਿੱਚ ਚੰਗੀ ਸਿਹਤ ਚਾਹੀਦੀ ਹੈ ਉਹਦੇ ਲਈ ਖੇਡਾਂ। ਅਸੀਂ ਸਟੇਡੀਅਮ ਬਣਾ ਕੇ ਦੇ ਦੇ ਹੱਤਾਂ ਦੀ ਸਹੂਲਤ ਦੇ ਦੇ। ਸੋ ਨੌਜਵਾਨਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਜਿਹੜੇ ਖੇਡਾਂ ਵਾਲੇ ਪਾਸੇ ਉਤਸ਼ਾਹਤ ਹੋ ਜੇ ਹੋਰ ਵੀ ਕੋਈ ਚੀਜ਼ ਚਾਹੀਦੀ ਹੋਊਗੀ ਸਰਕਾਰ ਵੱਲੋਂ ਤਾਂ ਉਹ ਵੀ ਆਪਾਂ ਕਰਕੇ ਦੇਵਾਂਗੇ ਪਰ ਨੌਜਵਾਨ ਆਪ ਜਿਹੜੇ ਆ ਉਹ ਚੰਗੇ ਧੰਗ ਦੇ ਨਾਲ ਖੇਡਾਂ ਦੇ ਜਿਹੜਾ ਉਹ ਅਕਾਸ਼ਤ ਹੋਣ ਇਹ ਬੇਨਤੀ ਕਰਦਾ